ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਦੇ ਕੁਝ ਪਰਿਵਾਰ ਜੀ ਰਹੇ ਹਨ ਨਰਕ ਦੀ ਜ਼ਿੰਦਗੀ। ਪਿੰਡ ਦੇ ਛੱਪੜ ਦੇ ਨੇੜੇ ਕੁਝ ਘਰ ਪਾਣੀ ਵਿੱਚ ਹੀ ਡੁੱਬੇ ਰਹਿੰਦੇ ਹਨ। ਮੀਂਹ ਦੇ ਦਿਨਾਂ ਵਿੱਚ ਬੱਚਿਆਂ ਨੂੰ ਕਈ ਦਿਨ ਸਕੂਲਾਂ ਤੋਂ ਛੁੱਟੀ ਕਰਵਾਉਣੀ ਪੈਂਦੀ ਹੈ। ਘਰ ਦੇ ਮੈਂਬਰ ਅਕਸਰ ਇਸੇ ਪਾਣੀ ਕਰਕੇ ਬਿਮਾਰ ਰਹਿੰਦੇ ਹਨ। ਘਰ ਵਾਲਿਆਂ ਦਾ ਕਹਿਣਾ ਹੈ ਕਿ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਅਸੀਂ ਵੋਟ ਨਹੀਂ ਪਾਵਾਂਗੇ। ਦੂਜੇ ਪਾਸੇ ਨੰਬਰਦਾਰ ਜੇਮਲ ਸਿੰਘ ਨੇ ਕਿਹਾ ਕਿ ਇਹਨਾਂ ਘਰ ਵਾਲਿਆਂ ਨੇ ਛੱਪੜ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਹੈ, ਇਸ ਕਰਕੇ ਇਹ ਮੁਸ਼ਕਿਲ ਆ ਰਹੀ ਹੈ।
ਮੇਰਾ ਨਾਂ ਦੇਸਾ ਜੇ। ਮੁਸ਼ਕਲ ਸਾਨੂੰ ਇਹ ਜੇ ਵੀ ਆ 2-3 ਸਾਲ ਤੋਂ ਅਸੀਂ ਪਾਣੀ ਦੇ ਵਿੱਚੋਂ ਦੀ ਲੰਘਣ ਡੇ ਆ। ਛੱਪੜ ਆ ਲਾਗੇ ਸਾਡੇ, ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਆ। ਇੱਥੋਂ ਦੀ ਵਿੱਚੋਂ ਦੀ ਅਸੀਂ ਲੰਘਦੇ ਆ, ਲੱਤਾਂ ਸਾਡੀਆਂ ਖਰਾਬ ਹੋ ਜਾਂਦੀਆਂ, ਪੈਰ ਸਾਡੇ ਖਰਾਬ ਹੋ ਜਾਂਦੇ ਆ। ਤੇ ਮੈਂ ਬੇਨਤੀ ਕਰਦਾ ਵੀ ਸਾਡੀ ਕੋਈ ਗਲੀ ਦਾ ਹੱਲ ਕੀਤਾ ਜਾਵੇ।
ਕਿੰਨੇ ਪਰਿਵਾਰ ਅੰਦਰ?
ਇੱਥੇ ਘਰ ਹੈਗੇ ਆ, ਪੰਜ ਛੇ ਘਰ ਹੈਗੇ ਆ। ਬਹੁਤ ਜ਼ਿਆਦਾ ਮੁਸ਼ਕਲ ਆ ਗਈ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ।
ਕਿੰਨੇ ਚਿਰ ਤੋਂ?
ਇਹ 2 ਸਾਲ ਹੋ ਗਿਆ ਹੁਣ।
ਕੋਈ ਤੁਸੀਂ ਮੰਗ ਨਹੀਂ ਕੀਤੀ?
ਮੰਗ ਤੇ ਕੀਤੀ ਆ ਜੀ, ਕਹੀਦਾ ਵਾ, ਸਰਪੰਚਾਂ ਨੂੰ ਵੀ ਕਹੀਦਾ, ਮੈਂਬਰਾਂ ਨੂੰ ਵੀ ਕਹੀਦਾ, ਜਿਹੜਾ ਕੋਈ ਆਉਂਦਾ ਵਾ ਮੰਤਰੀ ਉਹਨੂੰ ਵੀ ਕਹੀਦਾ ਵਾ, ਬਸ ਹੋ ਜਾਊਗਾ, ਹੋ ਜਾਊਗਾ, ਪਰ ਅੱਜ ਤੱਕ ਤੇ ਕੁਛ ਵੀ ਨਹੀਂ ਹੋਇਆ।
ਹੁਣ ਵੋਟਾਂ ਲੈਣ ਵੀ ਆ ਰਹੇ ਨੇ ਮੰਤਰੀ।
ਵੋਟਾਂ ਲੈਣ ਹੀ ਆਉਂਦੇ ਆ ਨਾ, ਪਰ ਇਹ ਕੰਮ ਕਰਕੇ ਖੁਸ਼ ਥੋੜੀ ਹੈਗੇ ਜੇ। ਵੋਟਾਂ ਤੇ ਮੰਗ ਲੈਂਦੇ ਆ ਕੇ, ਵੋਟਾਂ ਮੰਗਣ ਦਾ ਕੀ ਫਾਇਦਾ ਜੀ, ਸਾਡੇ ਕੰਮ ਹੀ ਨਹੀਂ ਹੋਣੇ ਜੇ ਅਸੀਂ ਰਹਿਣਾ ਹੀ ਗੰਦਗੀ ਚ ਆ ਤੇ।
ਤੇ ਹੁਣ ਕੋਈ ਜੇ ਆਏਗਾ ਵੋਟਾਂ ਮੰਗਣ, ਕੀ ਕਹੋਗੇ?
ਵੋਟਾਂ ਲੈਣ ਕੋਈ ਆਊਗਾ ਤਾਂ ਉਹਨੂੰ ਕਵਾਂਗੇ ਸਾਡੀ ਇਹ ਗਲੀ ਦਾ ਕਰੋ ਮਸਲਾ ਹੱਲ, ਪਰ ਕਰਦਾ ਤੇ ਕੋਈ ਹੈ ਨਹੀਂ ਆ।
ਇਹ ਕੀ ਮਸਲਾ ਇੱਥੇ?
ਇੱਥੇ ਮਸਲਾ ਵੇਖ ਲਓ, ਇਹ ਆ ਕੋਈ ਨਾ ਸਾਡਾ ਬਾਹਰ ਨੂੰ ਜਾਣ ਦਾ, ਨਾ ਸਾਡਾ ਹੱਟੀ ਨਾ ਭੱਠੇ। ਕਿਸੇ ਵੇਲੇ ਅਸੀਂ ਚਾਹ ਪਾਣੀ ਖਵਾਉਣ ਨੂੰ ਉਸ ਤਰ੍ਹਾਂ ਪੈ ਜਾਏ, ਸਾਡੀ ਕਿਹੜੀ ਖੱਟੇ ਬੋਰੀਆਂ ਲੈ ਕੇ ਖਾਂਦੇ ਸੁੱਟੀਆਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆਂ ਕਿ ਵੀ ਸਾਡਾ ਇਹ ਰਾਹ ਬਣਨਾ ਚਾਹੀਦਾ। ਬੱਚੇ ਸਾਡੇ ਵੱਜ ਗਿਆ ਪੈਰ ਦੇ ਵਿੱਚ, ਇੱਥੋਂ ਦੀ ਪਾਣੀ ਤੋਂ ਦੀ ਲੰਘ ਕੇ ਸ਼ੀਸ਼ਾ। ਕਿੰਨੇ ਪੈਸੇ ਉਹਦੇ ਲੱਗੇ, ਉਹ ਕੌਣ ਜ਼ਿੰਮੇਵਾਰ ਵਾ?
ਤੁਹਾਡਾ ਕਿਹੜਾ ਪਿੰਡ?
ਮੇਰਾ ਨਾਮ ਸੋਨੀਆ, ਕਾਹਲਵਾਂ ਪਿੰਡ ਤੋਂ ਹਾਂ।
ਕੀ ਮੁਸ਼ਕਲ ਆ ਰਹੀ?
ਸਾਨੂੰ ਇਹ ਮੀਂਹ ਦੇ ਕਰਕੇ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ। ਸਕੂਲ ਜਾਣ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਲੰਘਣ ਲਈ ਬਹੁਤ ਮੁਸ਼ਕਿਲ ਆਉਂਦੀ ਆ। ਮਤਲਬ ਨਾ ਜਾਂ ਲੰਘਣ ਕਰਕੇ ਸਕੂਲ ਵਿੱਚੋਂ ਛੁੱਟੀ ਕਰਨੀ ਪੈਂਦੀ ਆ। ਇਸ ਕਰਕੇ ਸਾਡੀ ਮਦਦ ਕੀਤੀ ਜਾਏ, ਸਾਨੂੰ ਰਾਹ ਬਣਾ ਕੇ ਦਿੱਤਾ ਜਾਵੇ।
ਤੇ ਕੋਈ ਵੋਟਾਂ ਮੰਗਣ ਆਇਆ ਤੁਹਾਡੇ?
ਹਾਂ, ਵੋਟਾਂ ਮੰਗਣ ਤੇ ਆਉਂਦੇ ਆ, ਪਰ ਅਸੀਂ ਵੋਟ ਤਾਂ ਹੀ ਦੇਵਾਂਗੇ ਜੇ ਸਾਡੀ ਮਦਦ ਕਰਨਗੇ ਤਾਂ।
ਲਖਵਿੰਦਰ ਸਿੰਘ ਮੇਰਾ ਨਾਮ ਆ ਜੀ, ਕਾਹਲਵਾਂ ਪਿੰਡ ਆ ਜੀ।
ਕੀ ਮੁਸ਼ਕਲ ਹੈ?
ਮੁਸ਼ਕਲ ਇਹ ਆ ਜੀ, ਆ ਮੇਨ ਰਸਤਾ ਸੀ ਜਾਣ ਵਾਲਾ। ਅਸੀਂ ਥਾਪਰ ਪਲਾਂਟ ਬਾਰੇ ਕਿਹਾ ਸੀਗਾ ਵੀ ਉਹ ਬਾਹਰਲੇ ਛੱਪੜ 'ਚ ਬਣਾਓ, ਤੇ ਇੱਥੇ ਸਿਕੰਦਰ ਤੇ ਇੱਕ ਆਹ ਲੰਬੜਦਾਰ ਇੱਥੇ ਜੈਮਲ ਬਣਿਆ, ਜੈਮਲ ਨੇ ਸਾਰਾ ਕੰਮ ਇਹ ਕਰਵਾਇਆ ਵਾ ਵੀ ਥਾਪਰ ਪਲਾਂਟ ਇੱਥੇ ਬਣਾਉਣਾ, ਤੇ ਫਿਰ ਅਧੂਰਾ ਛੱਡ ਗਿਆ, ਪੂਰਾ ਕੰਮ ਵੀ ਨਹੀਂ ਕੀਤਾ ਥਾਪਰ ਪਲਾਂਟ ਦਾ। ਤੇ ਜਿਹੜਾ ਪਾਣੀ ਆ, ਪਾਣੀ ਇੱਥੋਂ ਨਿਕਲ ਕੇ ਸਾਰਾ ਗਲੀਆਂ 'ਚ ਖਲੋਂਦਾ ਵਾ, ਨਾ ਕਿਸੇ ਕੋਲ ਨਿਕਲਿਆ ਵੀ ਉਹ ਤੁਰਿਆ ਜਾਂਦਾ, ਜੋ ਆ ਤਿੱਬੜ ਵਾਲਿਆਂ ਦੇ ਘਰ ਤੇ ਦੇਸੇ ਹੋਣਾਂ ਦੇ ਘਰ 'ਚ ਪਾਣੀ ਵੜ ਜਾਂਦਾ। ਇਹੋ ਦਿੱਕਤ ਆਉਣ ਡਈ ਆ। ਹੁਣ ਅਗਾੜੀ ਇਲੈਕਸ਼ਨ ਆ ਰਹੀ ਆ, ਜਿਹੜਾ ਬੰਦਾ ਸਾਡੇ ਕੋਲ ਵੋਟਾਂ ਮੰਗਣ ਆਇਆ, ਅਸੀਂ ਤਾਂ ਉਹਨੂੰ ਭਜਾਵਾਂਗੇ, ਵੋਟਾਂ ਨਹੀਂ ਦੇਵਾਂਗੇ। ਜਾਂ ਤੇ ਉਹ ਮਸਲਾ ਸਾਡਾ ਹੱਲ ਕਰਕੇ ਜਾਵੇ, ਰਾਹ ਬਣਾ ਕੇ ਜਾਵੇ, ਥਾਪਰ ਪਲਾਂਟ ਪੂਰਾ ਕਰਕੇ ਜਾਵੇ, ਤੇ ਫੇਰ ਉਹਨਾਂ ਨੂੰ ਵੋਟਾਂ ਦੇਵਾਂਗੇ, ਨਹੀਂ ਤੇ ਵੋਟਾਂ ਇੱਥੋਂ ਪਿੰਡ 'ਚ ਬਾਈਕਾਟ ਕਰਾਂਗੇ।
ਤੁਹਾਡਾ ਕਿਹੜਾ ਪਿੰਡ?
ਮੈਂ ਜੈਮਲ ਸਿੰਘ ਲੰਬੜਦਾਰ, ਪਿੰਡ ਕਾਹਲਵਾਂ।
ਕੁਝ ਲੋਕਾਂ ਦੀ ਇੱਥੇ ਸ਼ਿਕਾਇਤ ਹੈਗੀ ਕਿ ਜਿਹੜਾ ਛੱਪੜ ਦਾ ਪਾਣੀ ਉਹਨਾਂ ਦੇ ਘਰ ਆ ਰਿਹਾ।
ਜਿਹੜੀ ਛੱਪੜ ਦੀ ਗੱਲ ਆ, ਇਹ ਛੱਪੜ ਜਿਹੜੇ ਮਕਾਨ ਜਿਹੜੇ ਆ ਛੱਪੜ ਦੇ ਵਿੱਚ ਪੈ ਗਏ ਤੇ ਇਸ ਕਰਕੇ ਤਕਲੀਫ ਆ ਰਹੀ ਆ। ਤੇ ਉਹਦੀ ਥਾਪਰ ਸਕੀਮ ਜਿਹੜੀ ਆ, ਇਹ ਸੁੱਖਾ ਸਰਪੰਚ ਕ੍ਰਿਸਚਨ ਬਰਾਦਰੀ ਉਹ ਲੈ ਕੇ ਆਇਆ ਤੇ ਉਹਨੇ ਅਧੂਰੀ ਛੱਡੀ ਆ, ਜਦੋਂ ਕਿ ਬਾਕੀ ਥਾਂ ਜਿਹੜਾ ਪੰਚਾਇਤ ਦਾ ਵਾ, ਚਾਰ ਕਨਾਲੀ ਕਿੰਨੇ ਮਰਲੇ, ਤੇ ਛੱਪੜ ਦੇ ਵਿੱਚ ਤੇ ਮਕਾਨ ਬਣ ਗਏ ਆ, ਤੇ ਜਿਹੜੇ ਮਕਾਨ ਜਿਹੜਾ ਥਾਂ ਵਾ, ਜਗ੍ਹਾ ਪੰਚਾਇਤ ਦਾ, ਉਹਦੇ 'ਚ ਥਾਪਰ ਸਕੀਮ ਬਣਾਉਣ ਡਿਆ, ਛੱਪੜ ਉਹਨੂੰ ਬਣਾਤਾ। ਜਿਹੜਾ ਲੱਖਾ ਸਿੰਘ ਆ, ਲਖਵਿੰਦਰ ਸਿੰਘ, ਇਹਨਾਂ ਨੇ ਵੀ ਜਿਹੜੀ ਪੰਚਾਇਤ ਦਾ ਥਾਂ ਹੈਗਾ ਸੜਕ ਦੇ ਨਾਲ ਲੱਗਦਾ ਬੋਹੜਾਂ ਥੱਲੇ, ਇਹ ਵੀ ਇਹਨੇ ਆਪ ਵਲ ਲਿਆ। ਸਾਰੀ ਪੋਲੀਟੀਕਲ ਜ਼ੋਰ ਪਾ ਕੇ ਨਾਲ ਮਿਲਿਆ ਮੰਨਿਆ।
ਜਿਹੜੇ ਘਰ ਬਣੇ ਉਹ ਨੰਬਰੀ ਥਾਂ ਨਹੀਂ ਹੈ।
ਨੰਬਰੀ ਥਾਂ ਨਹੀਂ ਗਾ, ਉਹ ਦੇਹ ਆਬਾਦੀ ਦਾ ਥਾਂ, ਉਹਦੇ ਛੱਪੜ ਸੀ, ਦੇਹ ਆਬਾਦੀ ਛੱਪੜ ਸੀ। ਕਰਕੇ ਪਾਣੀ ਜਿਹੜਾ ਖਲੋ ਰਿਹਾ, ਇਸੇ ਕਰਕੇ ਖਲੋ ਰਿਹਾ ਵੀ ਥਾਂ ਦੇ ਨਾਲ ਵਲ ਲਿਆ ਤੇ ਅਗਾੜੀ ਪਾਣੀ ਨਿਕਲਦਾ ਨਹੀਂ, ਨਿਕਾਸ ਹੈ ਨਹੀਂ। ਅਗਲੇ ਬੰਨੇ ਸੜਕ ਤੋਂ ਅਗਲੇ ਬੰਨੇ ਨਾਲਾ ਬਣਿਆ, ਨਾਲਾ ਸਾਫ਼ ਕਰਦਾ ਕੋਈ ਨਹੀਂ। ਨਾਲਾ ਪੰਚਾਇਤ ਦਾ ਹੀ ਫਰਜ਼ ਬਣਦਾ ਜਾਂ ਘਰਾਂ ਵਾਲਿਆਂ ਦਾ ਫਰਜ਼ ਬਣਦਾ, ਉਹ ਸਾਫ਼ ਕਰਾਉਣ।